ਕਰੀਬੀ ਇੱਕ ਹਫ਼ਤੇ ਤੋਂ ਪਾਵਨ ਨਗਰੀ ਸੁਲਤਾਨਪੁਰ ਲੋਧੀ ਦੇ ਵਿੱਚ ਸਰਦੀਆਂ ਦੇ ਮੌਸਮ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦੀ ਕਿੱਲਤ ਨੇ ਹਾਹਾਕਾਰ ਮਚਾਈ ਹੋਈ ਹੈ ਪਰੰਤੂ ਇਸ ਦੇ ਬਾਵਜੂਦ ਨਗਰ ਕੌਂਸਲ ਕੁੰਭ ਕਰਨੀ ਨਹੀਂ ਸੁੱਤਾ ਪਿਆ ਜਿਸ ਕਾਰਨ ਲੋਕਾਂ ਦੇ ਵਿੱਚ ਬੇਹਦ ਰੋਸ ਪਾਇਆ ਜਾ ਰਿਹਾ ਹੈ ਨਗਰ ਕੌਂਸਲ ਦੇ ਵੱਲੋਂ ਮਹੱਲਾ ਪਡੋਰੀ ਤੇ ਪਾਰਕ ਦੇ ਵਿੱਚ ਲਗਾਈ ਟਿਊਬਲਟੀ ਫੋਰ ਦੇ ਵਿੱਚ ਪਾਣੀ ਦੀ ਮੋਟਰ ਸਰਜਨ ਦੀ ਨਾਲ ਇੱਥੇ ਕਾਫੀ ਜ਼ਿਆਦਾ ਸਮੱਸਿਆਦਾਰ ਸਾਹਮਣਾ ਕਰਨਾ ਪੈ ਰਿਹਾ ਜਿੱਥੇ ਕਿ ਪਾਣੀ ਦੀ ਲਈ ਬਹਿਸ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ ਸੋ ਹਾਲਾਂਕਿ ਇਸੇ ਦੌਰਾਨ ਨਗਰ ਕੌਂਸਲ ਦੇ ਵਿਰੁੱਧ ਨਾਰੀਵਾਜੀ ਵੀ ਲੋਕਾਂ ਦੇ ਵੱਲੋਂ ਕੀਤੀ ਗਈ ਸੋਨ ਮੋਹੱਲਾ ਨਿਵਾਸੀਆਂ ਦਾ ਹੋਰ ਕੀ ਕੁਝ ਕਹਿਣਾ ਸੀ ਸੋ ਆਓ ਸੁਣਦੇ ਆ ਉਹਨਾਂ ਦੀ ਜ਼ੁਬਾਨੀ ਅਸੀਂ ਭਾਈ ਪਾਣੀ ਤਾਂ ਇਹ ਤੰਗ ਸ਼ਾਂਗ ਆ ਨੌ ਟੋਨ ਦੇ ਔਕੇ ਆ ਰੋਟੀ ਪਾਣੀ ਦੇ ਔਕੇ ਪਾਂਡੇ ਖਾਲੀ ਪੈਣ ਪੀਣ ਤੋਂ ਵੀ ਅਗਤਾ ਹੋਵੇ ਸਾਨੂੰ ਮੋਟਰ ਚਾਹੀਦੀ ਲਾਉਣੀ ਚਾਹੀਦੀ ਬਡੋਰੀ ਕਿੰਨੇ ਦਿਨ ਤੋਂ ਮੋਟਰ ਖਰਾਬ ਆਜ 5-6 ਦਿਨ ਹੋ ਗਏ ਆ ਹਾਂ ਤਈਓ ਚੱਲਿਆ ਹਾਂ ਤਈਓ ਚੱਲਿਆ ਖਸਾਬ ਨਾਲ ਆ ਵੀ ਰੋਜ ਨਾਉਣ ਤੋਂ ਔਖੇ ਰੋਜ ਇਧਰ ਰੋਜ ਨਾਈ ਦਾ ਤੋਂ ਨਾਈ ਦਾ 25 ਦਿਨ ਨਾਤੇ ਆ ਜੋ ਵੀ ਮਾੜਾ ਮੋਟਾ ਪਾਣੀ ਗਵਾਂਢਾਂ ਤੋਂ ਲੈ ਕੇ ਅਰੇ ਪਾਣੀ ਤੇ ਬਹੁਤ ਤੰਗ ਆ ਹਾਂ ਜਦੋਂ ਬੋਟਾ ਆਉਂਦੇ ਉਦੋਂ ਪੱਜੇ ਆਉਂਦੇ ਤਾਂ ਪਾਣੀ ਤਾਂ ਮੇਰੇ ਕੋਲ ਬਾਤ ਨਹੀਂ ਪਈ ਪਾਣੀ ਹੈ ਕਿ ਨਹੀਂ ਹੈਗਾ ਵੀ ਕੀ ਕਰਦੇ ਕਿੱਦਾਂ ਨਹੀਂ ਤੁਹਾਡਾ ਸਰਦਾ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਹਾਂ ਇਹੋਂ ਪਾਣੀ ਮੋਟਰ ਵਧੀ ਆ ਜਾਏ ਆਹ ਮੋਟਰ ਵਧੀ ਆ ਜਾਏ ਬੇਹਨ ਤਿੱਜੇ ਦਿਨ ਪਾਣੀ ਤੋਂ ਬਹਿ ਰਹੀ ਦਾ ਹੋਲੀ ਪੱਲਾ ਵਾਲੇ ਚਾਚੀ ਦੀ ਲੋ ਤੇ ਆਪਣੇ ਨਾਲ ਹਲਕੀ ਲਾ ਲੈਣ ਤਾਂ ਸੜ ਜਾਂਦੀ ਤਿੱਜੇ ਦਿਨ ਮੁੜ ਕੇ ਤੰਗੀ ਗਰੀਬਾਂ ਨੂੰ ਆਉਦੀ ਅਭੀ ਨਾਉਣ ਤੋਂ ਵੀ ਔਖੇ ਮੈਂ ਪਵਨ ਸੈੱਠੀ ਸਾਬਕਾ ਕਾਉਂਸਲਰ ਵਾਜ ਨੰਬਰ 12 ਸ਼੍ਰੀ ਰਾਮੀਲਾ ਕਮੇਟੀ ਚੌਂਕ ਚੇਲਿਆਂ ਦਾ ਪ੍ਰਧਾਨ ਹੋਣ ਦੇ ਨਾਤੇ ਨਗਰ ਕਾਉਂਸਲ ਤੋਂ ਮੰਗ ਕਰਦਾ ਕਿ ਸ਼ਹਿਰ ਦੇ ਵਿੱਚ ਪਾਣੀ ਦੀ ਸਮੱਸਿਆ ਜਿਹੜੀ ਕਿ ਕਈ ਦਿਨਾਂ ਤੋਂ ਚੱਲਦੀ ਆ ਰਹੀ ਹੈ ਉਸ ਨੂੰ ਤੁਰੰਤ ਠੀਕ ਕਰਾਇਆ ਜਾਵੇ ਪੰਡੋਰੀ ਮੁਹੱਲੇ ਦੀ ਮੋਟਰ ਨੰਬਰ 4 ਜਿਹੜੀ ਕਿ 6-7 ਦਿਨ ਤੋਂ ਖਰਾਬ ਪਈ ਹੈ ਉਸ ਨੂੰ ਤੁਰੰਤ ਠੀਕ ਕੀਤਾ ਜਾਵੇ ਹੋਰ ਸ਼ਹਿਰ ਦੇ ਬਾਕੀ ਮੁਹੱਲਿਆਂ ਦੇ ਵਿੱਚ ਵੀ ਬਹੁਤ ਸ਼ਿਕਾਇਤਾਂ ਮਿਲ ਰਹੀਆਂ ਜਿਸ ਕਰਕੇ ਸ਼ਹਿਰ ਦੇ ਇਲਾਕਾ ਨਿਵਾਸੀਆਂ ਨੂੰ ਬਹੁਤ ਹੀ ਕਠਿਨਾਈ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤਾਂ ਮੈਂ ਇੱਕੋ ਹੀ ਗੱਲ ਕਵਾਂਗਾ ਕਿ ਐਮਸੀ ਜਿਹੜੇ ਵੀ ਹੈਗੇ ਆ ਉਹ ਆਪਣੇ ਆਪਣੇ ਵਾਅਦੇ ਦੇ ਵਿੱਚ ਲੋਕਾਂ ਦੇ ਨਾਲ ਸੰਪਰਕ ਪੈਦਾ ਕਰਨ ਤਾਂ ਕਿ ਉਹਨਾਂ ਦੀ ਸਮੱਸਿਆ ਦਾ ਹੱਲ ਹੋ ਸਕੇ ਪਰ ਇੱਥੋਂ ਦੇਖਿਆ ਜਾਂਦਾ ਕਿ ਐਮਸੀ ਵੀ ਕੋਈ ਵੀ ਆਪਣਾ ਕੰਮ ਭੁੱਲ ਕੇ ਵਾਰਡ ਦੇ ਮੈਂਬਰਾਂ ਦੇ ਕੋਲ ਨਹੀਂ ਪਹੁੰਚ ਕਰਦਾ ਤਾਂ ਇਹ ਸਮੱਸਿਆ ਜਿਹੜੀ ਹੈਗੀ ਹੈ ਇਹ ਸਾਰੇ ਸ਼ਹਿਰ ਵਾਸਤੇ ਹੈ ਇਲਾਕੇ ਵਾਸਤੇ ਹੈ ਇਸ ਕਰਕੇ ਬੇਨਤੀ ਹੈ ਔਰ ਪੂਰ ਜੋਰ ਮੰਗਾ ਕਿ ਇਸ ਨੂੰ ਤੁਰੰਤ ਤੇ ਤੁਰੰਤ ਠੀਕ ਕੀਤਾ ਜਾਵੇ ਮੈਂ ਚਰਨ ਕਮਲ ਪਿੰਟਾ हिसਾਬਕਾ ਕਾਉਂਸਲਰ ਮੁਹੱਲਾ ਫਲੋਰੀ ਬਾੜ ਨੰਬਰ ਤੇ ਹਾਂ। ਸਮੱਸਿਆ ਇਹ ਹੈ ਜੀ 3-4 ਦਿਨ ਤੋਂ ਮੋਟਰ ਖਰਾਬ ਆ। ਤੋਂ ਸਾਡੀ ਸਰਕਾਰ ਨੂੰ ਅਪੀਲ ਆ ਮਿਊਂਸੀਪਲ ਕਮੇਟੀ ਦੇ ਅਧਿਕਾਰੀਆਂ ਨੂੰ ਵੀ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਗੱਲ ਇਹ ਆ ਜੀ ਜਿਹੜੇ ਮਿਊਂਸਪਲਟੀ ਦੇ ਅਧਿਕਾਰੀ ਆ ਕਿਸੇ ਦੀ ਕੋਈ ਵੀ ਮਤਲਬ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ। ਪਹਿਲੀ ਗੱਲ ਤੇ ਕਿ ਅਸੀਂ ਸਰਕਾਰ ਨੂੰ ਵੀ ਸਾਡੀ ਬੇਨਤੀ ਆ ਕਿ ਇਹਨਾਂ ਤੇ ਜਰਾ ਲਗਾਮ ਕੱਸੀ ਜਾਵੇ। ਇੱਕ ਤੇ ਇਹਨਾਂ ਦੀ ਜਿਹੜੀ ਟਾਈਮਿੰਗ ਆ ਮੋਟਰ ਚਲਾਉਣ ਦੀ ਉਹ ਨਹੀਂ ਸਹੀ ਹੈਗੀ। ਮਨ ਲਓ ਇਹ ਮੋਟਰ ਖਰਾਬ ਆ ਇੱਕ ਜਵਾਲਾ ਸਿੰਘ ਦੂਜੀਆਂ ਮੋਟਰਾਂ ਉਹਨਾਂ ਨੂੰ ਅੱਧਾ ਘੰਟਾ ਘੰਟਾ ਪਹਿਲਾਂ ਚਲਾ ਦਿਓ ਜਿਆਦਾ ਟਾਈਮ ਚਲਾਓ ਦਿਓ ਤਾਂ ਕਿ ਸਾਰੇ ਸ਼ਹਿਰ ਵਿੱਚ ਪਾਣੀ ਜਾ ਸਕੇ ਪ੍ਰਾਈਵੇਟ ਬੰਦੇ ਰੱਖਿਆ ਕੋਈ ਜੁਣ ਜਵਾਲਾ ਸਿੰਘ ਉਹਨਰ ਪਾਈ ਜਿਹੜੀ ਮੋਟਰ ਲੱਗੀ ਆ ਉੱਤੇ ਪਤਾ ਨਹੀਂ ਇਹ ਕਿਰਾਇਆ ਲੈਂਦੇ ਕੀ ਕਹਿੰਦੇ ਉੱਥੇ ਮੋਟਰ ਦੇ ਵਿੱਚ ਜੁੱਲੇ ਬਿਸਤਰੇ ਉੱਤੇ ਪਈਆਂ ਲੈਵਲ ਦੇ ਉੱਤੇ ਪੇ ਵਿੱਚ ਸੌਂਈ ਜਾਂਦੇ ਵਿੱਚੇ ਖਾਈ ਜਾਂਦੇ ਆ ਸੋ ਪਿਛਲੇ ਦਿਨੀ ਮੇਰੀ ਗੱਲ ਹੋਈ ਸੀਗੀ ਤੇ ਜਿਹੜਾ ਮੋਟਰ ਚਲਾਉਂਦਾ ਮੁੰਡਾ ਕੋਈ ਪ੍ਰਾਈਵੇਟ ਇਹਨਾਂ ਰੱਖਿਆ ਉਹ ਕਹਿੰਦਾ ਕਿ ਉੱਤੇ ਲੇਬਰ ਦੇ ਬੰਦੇ ਨੂੰ ਕਿਸੇ ਨੂੰ ਚਾਬੀ ਦਿੱਤੀ ਆ ਦੱਸੋ ਲੇਬਰ ਦਾ ਜਿਹੜਾ ਬੰਦਾ ਭਈਆ ਉਹਨੂੰ ਚਾਬੀ ਦਿੱਤੀ ਉਹਦੀ ਕੀ ਜ਼ਿੰਮੇਵਾਰੀ ਆ ਦੱਸੋ ਜ਼ਿੰਮੇਵਾਰੀ ਤੇ ਉਹਦੀ ਆ ਨਾ ਜਿਹੜਾ ਕੋਈ ਮੇਨ ਜਿਹੜਾ ਕੰਸਰਨਡ ਕਲਰਕ ਵਾ ਕਿਹੜਾ ਬੰਦਾ ਰੱਖਿਆ ਕਿਹਨੂੰ ਤਰਖਾ ਦਿੰਦੇ ਸੋ ਕਹਿਣ ਦਾ ਕੋਈ ਫਰਕ ਨਹੀਂ ਪੜੇ ਫੌਜ ਜਿੱਤੇ ਲੇਕਿਨ ਕੋਈ ਕਿਸੇ ਦੇ ਨੂੰ ਸਰਕਦੀ ਨਹੀਂ ਹੈਗੀ ਇਹ ਜਿਹੜਾ ਮਿਊਨਿਸਪੈਲਟੀ ਜਿਹੜੀ ਆ ਇਹਨੂੰ ਚੁਸਤ ਫੁਰਤ ਕਰਨ ਦੀ ਲੋੜ ਆ ਇਹਨਾਂ ਅਧਿਕਾਰੀਆਂ ਨੂੰ ਥੋੜਾ ਜਿਹਾ ਮਤਲਬ ਯੋਗ ਸਾਹਿਬ ਨੂੰ ਜਾਂ ਸਾਰਿਆਂ ਨੂੰ ਮੈਨੂੰ ਦੇਖਣਾ ਚਾਹੀਦਾ ਤੇ ਪਬਲਿਕ ਦੀ ਸਮੱਸਿਆ ਵੇਖਣੀ ਚਾਹੀਦੀ ਮੈਂ ਤਾਂ ਹੁਣ ਚਲੋ ਮੈਂ ਤਾਂ ਇਹ ਨਹੀਂ ਜੋਗਾ ਹੁਣ ਹੈ ਨਹੀਂ ਮੈਂ ਤਾਂ ਹਰਿਆ ਹੋਇਆ ਮਾਂ ਜੀ ਪਰ ਜਿਹੜੇ ਜਿੱਤੇ ਹੋਏ ਆ ਕਦੀ ਜਿਹੜੇ ਸਾਡੇ ਵਾਰਦੇ ਵੀ ਜਿੱਤੇ ਹੋਏ ਕਾਉਂਸਲਰ ਆ ਉਹ ਕਦੀ ਉਹਨਾਂ ਦਾ ਫਰਜ਼ ਬੰਦਾ ਨਾ ਵੀ ਇੱਥੇ ਆ ਕੇ ਬਗੰਬਲੇ ਕਰਨ ਉਹ ਵਰਦੇ ਨਹੀਂ ਆਉਂਦੇ ਹੀ ਨਹੀਂ ਇਹ ਨਹੀਂ ਹੁੰਦਾ ਕਿ ਵੋਟਾਂ ਲੈ ਕੇ ਕਾਉਂਸਲਰ ਦਾ ਫਰਜ਼ ਇਹ ਹੁੰਦਾ ਕਿ ਮਹੱਲੇ ਦੇ ਵਿੱਚ ਲਾਈਟ ਜਗਦੀ ਹੋਣੀ ਚਾਹੀਦੀ ਸਫਾਈ ਹੈਗੀ ਕਿ ਨਹੀਂ ਹੈਗੀ ਜਾਂ ਕੋਈ ਪਾਣੀ ਦੀ ਸਮੱਸਿਆ ਸੀ ਇਹਨਾਂ ਸਮੱਸਿਆਵਾਂ ਨੂੰ ਹੱਲ ਨਹੀਂ ਕਰ ਸਕਦੇ ਸਾਡਾ ਕਾਉਂਸਲਰ ਨੂੰ ਮੰਦਾ ਕੋਈ ਫਾਇਦਾ ਨਹੀਂ ਆਗਾ ਸੋ ਮੇਰੀ ਇਹੀ ਬੇਨਤੀ ਆ ਮੇ ਉਸ ਪਰਦੇ ਦੇ ਅਧਿਕਾਰੀਆਂ ਨੂੰ ਸਰਕਾਰ ਨੂੰ ਮੇਰੀ ਬੇਨਤੀ ਆ ਕਿ ਜਲਦੀ ਜਲਦੀ ਇਹ ਮੋਟਰ ਦਾ ਹੱਲ ਕੀਤਾ ਜਾਵੇ ਸਾਡੇ ਪਾਣੀ ਦੀਆਂ ਟੈਂਕੀਆਂ ਭਾਜੀ ਸਾਰੀਆਂ ਖਾਲੀ ਆ ਜਾ ਕੇ ਵੇਖ ਲੋ ਨਾ ਕੋਈ ਨਹਾਉਣ ਨੂੰ ਪਾਣੀ ਨਾ ਕੋਈ ਢਾਂਡੇ ਤੋਂ ਨੂੰ ਪਾਣੀ ਐਨਾ ਬੁਰਾ ਹਾਲ ਵਾ ਸੋ ਸਾਡੀ ਇਹੀ ਬੇਨਤੀ ਆ ਕਿ ਥੋੜਾ ਜਿਹਾ ਮਿਊਨਿਸਪੈਲਟੀ ਵੱਲ ਧਿਆਨ ਦਿੱਤਾ ਜਾਵੇ ਔਰ ਇਹਨਾਂ ਦੀ ਦਕੀਲ ਕੱਸੀ ਜਾਵੇ ਫੇਰ ਇਹ ਜਿਹੜਾ ਹੈਗਾ ਸਾਰਾ ਢਾਂਟਾ ਜਿਹੜਾ ਸਿਸਟਮ ਜਿਹੜਾ ਸਹੀ ਹੋਵੇ